ਹੈਲੋ, ਸਤਿ ਸ਼੍ਰੀ ਅਕਾਲ ਜੀ। Jot Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਤੁਹਾਡੇ ਲਈ ਲੈ ਕੇ ਆਏਂਗੇ ਕੱਟ ਪੀਸ, ਬਹੁਤ ਸੋਹਣੇ ਕੱਟ ਪੀਸ ਨੇਗੇ ਤੇ ਆਪਣੀ ਮਿਹਨਤ ਰਹਿੰਦੀ ਹੈ ਕਿ ਤੁਹਾਨੂੰ ਪਸੰਦ ਆਉਣ, ਤੇ ਇਸ ਕਰਕੇ ਮੇਰੀਆਂ ਭੈਣਾਂ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਧਿਆਨ ਦੇ ਨਾਲ ਦੇਖ ਲਿਆ ਕਰੋ। ਬਹੁਤ ਸੋਹਣੇ ਕੱਟ ਪੀਸ ਨੇ। ਇਹ ਵੀਡੀਓ ਨੂੰ ਤੁਸੀਂ ਪੂਰੀ ਜ਼ਰੂਰ ਦੇਖਿਓ, ਇੱਕ ਇੱਕ ਮਿੰਟ ਵੀ ਨਾ ਕੱਟਿਓ, ਸਕਿੱਪ ਨਾ ਕਰਿਓ ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲਿਓ। ਇਹਦੇ ਵਿੱਚ ਬਹੁਤ ਸੋਹਣੇ ਕੱਟ ਪੀਸ ਆਏ ਨੇ ਤੇ ਜਲਦੀ ਹੀ ਸੇਲ ਹੋ ਜਾਂਦੇ ਨੇ ਭੈਣੋ। ਤੇ ਤੁਸੀਂ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਕੱਟ ਪੀਸ ਹੀ ਹੁਣ ਬਹੁਤ ਜ਼ਿਆਦਾ ਆ ਗਏ ਨੇ। ਹੁਣ ਆਪਾਂ ਕੱਟ ਪੀਸਾਂ ਦੀ ਬਹੁਤ ਜ਼ਿਆਦਾ ਵੀਡੀਓ ਲੈ ਕੇ ਆਵਾਂਗੇ ਤੇ ਤੁਸੀਂ ਜਿੰਨਾ ਵੀ ਜਲਦੀ ਹੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਡੇ ਤੱਕ ਹਰੇਕ ਵੀਡੀਓ ਪਹੁੰਚ ਸਕੇ, ਕੋਈ ਵੀ ਵੀਡੀਓ ਮਿਸ ਨਾ ਹੋਵੇ। ਸਬਸਕ੍ਰਾਈਬ ਕਰਨ ਨਾਲ ਸਾਡੀ ਜਦੋਂ ਵੀ ਵੀਡੀਓ ਆਉਂਦੀ ਹੈ ਤਾਂ ਤੁਹਾਡੇ ਕੋਲ ਪਹਿਲਾਂ ਪਹੁੰਚ ਜਾਂਦੀ ਹੈ ਜੇ ਤੁਸੀਂ ਸਬਸਕ੍ਰਾਈਬ ਕਰ ਲਓਗੇ। ਦੇਖੋ, ਇੱਕ ਤੋਂ ਇੱਕ ਸੋਹਣਾ ਪ੍ਰਿੰਟ ਡਿਜ਼ਾਈਨ ਹੈ ਜੀ। ਇਹਦੇ ਵਿੱਚ ਇਹ 125 ਰੁਪਏ ਪਰ ਮੀਟਰ ਰਹਿਣ ਵਾਲਾ ਹੈਗਾ। ਬਹੁਤ ਸੋਹਣੇ ਪ੍ਰਿੰਟ ਡਿਜ਼ਾਈਨ ਬਣੇ ਹੋਏ ਨੇ ਜੀ। ਦੇਖੋ, ਆਹ ਵਾਲਾ 290 ਦਾ ਹੈਗਾ ਤੇ ਇਹਦੇ ਵਿੱਚ ਦੋ ਪੀਸ ਵੀ ਮਿਲ ਜਾਣਗੇ, ਪੂਰੇ ਸੂਟ ਵੀ ਮਿਲ ਜਾਣਾ। ਦੇਖੋ, ਥੋੜ੍ਹਾ ਜਿਹਾ ਇਹਨਾਂ ਦੇ ਕਲਰ 'ਚ ਡਿਫਰੈਂਟ ਹੈਗਾ ਤੇ ਇਹ ਵਾਲਾ ਕਲਰ ਥੋੜ੍ਹਾ ਜਿਹਾ ਚੇਂਜ ਹੈ ਤੇ ਉਹ ਵਾਲਾ ਹੋਰ ਹੈ, ਤੇ ਇਸ ਕਰਕੇ ਆਪਾਂ ਤੁਹਾਨੂੰ ਮੈਚਿੰਗ ਵੀ ਕਰਕੇ ਦੇਵਾਂਗੇ ਤੇ ਪੂਰੇ ਸੂਟ ਦਾ ਕੱਪੜਾ ਵੀ ਬਣਾ ਕੇ ਦੇਵਾਂਗੇ। ਇਸ ਕਰਕੇ ਭੈਣੋ ਜਲਦੀ ਦੇਖ ਲਿਆ ਕਰੋ ਤੇ ਜਲਦੀ ਹੀ ਮਨ ਬਣਾ ਕੇ ਸਾਨੂੰ ਮੈਸੇਜ ਕਰ ਦਿਆ ਕਰੋ। ਦੇਖੋ, ਇਹਦਾ ਕੰਟਰਾਸਟ ਬਣਾਉਣਾ ਹੈ ਤਾਂ ਇਹ ਬਾਟਮ ਲਾ ਕੇ ਵੀ ਬਹੁਤ ਸੋਹਣਾ ਚੀਜ਼ ਬਣ ਰਹੀ ਹੈ। ਦੇਖੋ, ਕਿੰਨਾ ਸੋਹਣਾ ਗਰਲ ਲੁੱਕ ਦਾ ਸੂਟ ਬਣ ਰਿਹਾ ਹੈਗਾ। ਤੇ ਇਹ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਪੂਰਾ ਸੂਟ ਲੈਣਾ ਜਾਂ ਤੁਸੀਂ ਮੈਚਿੰਗ ਕਰਨਾ ਹੈ। ਤੇ ਦੇਖੋ, ਬਲੈਕ ਦੇ ਨਾਲ ਵੀ ਇਹਦੀ ਕਿੰਨਾ ਸੋਹਣਾ ਕੰਟਰਾਸਟ ਬਣ ਰਿਹਾ ਹੈ। ਦੇਖੋ ਜੀ, ਇੱਕ ਤੋਂ ਇੱਕ ਹਟ ਕੇ ਤੁਹਾਡੇ ਲਈ ਸੂਟ ਲੈ ਕੇ ਆਇਆਂਗੇ। ਬਹੁਤ ਸੋਹਣੇ ਡਿਜ਼ਾਈਨ ਪ੍ਰਿੰਟ ਲੈ ਕੇ ਆਉਂਦੇ। ਸਾਡੀ ਵੀ ਬਹੁਤ ਜ਼ਿਆਦਾ ਮਿਹਨਤ ਲੱਗਦੀ, ਇਸ ਕਰਕੇ ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਭੈਣੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀ ਧਿਆਨ ਦੇ ਨਾਲ ਜ਼ਰੂਰ ਦੇਖਿਆ ਕਰੋ। ਦੇਖੋ, ਇਹਦੇ ਨਾਲ ਹੀ ਜੇ ਵਾਲੀ ਬਾਟਮ ਹੈਗੀ, ਬਹੁਤ ਸੋਹਣੀ ਬਾਟਮ ਹੈ ਜੀ। ਤੇ ਦੇਖੋ, ਇਹਦੇ ਵਿੱਚ ਇਹ ਵਾਲਾ ਪ੍ਰਿੰਟ ਆ ਗਿਆ, ਇਹਦੇ ਵਿੱਚ ਤਿੰਨ ਚਾਰ ਕਲਰ ਆਏ ਹੋਏ ਨੇਗੇ। ਦੇਖੋ ਜੀ, ਦੋ ਕਲਰ ਤੁਸੀਂ ਪਹਿਲਾਂ ਦੇਖ ਲਏ ਤੇ ਇਹ ਹੈਗਾ ਤੀਜਾ ਕਲਰ। ਬਹੁਤ ਸੋਹਣੇ ਪ੍ਰਿੰਟ ਡਿਜ਼ਾਈਨ ਨੇ ਜੀ, ਇੱਕ ਤੋਂ ਇੱਕ ਹਟ ਕੇ ਪ੍ਰਿੰਟ ਆਏ ਹੋਏ ਨੇ। ਤੁਸੀਂ ਸਾਰਿਆਂ ਤੇ ਨਿਗਾਹ ਮਾਰੋ। ਵੀਡੀਓ ਥੋੜ੍ਹੀ ਵੀ ਲੰਬੀ ਵੀ ਹੋ ਜਾਂਦੀ ਹੈ, ਇਸ ਕਰਕੇ ਤੁਹਾਡਾ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੁਹਾਨੂੰ ਜਲਦੀ ਜਲਦੀ ਦਿਖਾ ਰਹੇ। ਦੇਖੋ, ਕਿੰਨਾ ਸੋਹਣੀ ਮੈਚਿੰਗ ਬਣ ਰਹੀ ਹੈ, ਦੇਖ ਕੇ ਬਹੁਤ ਜੀ ਕਰਦਾ। ਬਸ ਆਰਡਰ ਭੈਣਾਂ ਛੇਤੀ ਨਹੀਂ ਕਰਦੀਆਂ ਭੈਣਾਂ, ਪਹਿਲਾਂ ਪ੍ਰਾਈਜ ਪਹਿਲਾਂ ਅਲੱਗ ਅਲੱਗ ਤੋਂ ਪੁੱਛ ਕੇ ਜਦੋਂ ਸਿਰੇ ਦੀ ਗੱਲ ਪੈਣ ਹੋ ਜਾਂਦੀ ਹੈ ਤਾਂ ਮੇਰੀ ਭੈਣਾਂ ਮੈਸੇਜ ਨਹੀਂ ਕਰਦੀਆਂ। ਤੇ ਦੇਖੋ ਭੈਣਾਂ ਵੀ ਆਨਲਾਈਨ ਹੈ, ਪੇਮੈਂਟ ਪਹਿਲਾਂ ਕਰਨੀ ਪਊਗੀ।
ਕਿਉਂਕਿ ਕੈਸ਼ ਔਨ ਡਿਲੀਵਰੀ ਦੇ ਵਿੱਚ ਦੇਖੋ ਵੀ ਅਸੀਂ ਜਦੋਂ ਦੇ ਕੇ ਆਉਂਦੇ, ਸ਼ਿਪਿੰਗ ਵੀ ਅਲੱਗ ਅਲੱਗ ਤੋਂ ਜਾਂਦੀ ਹੈ ਸ਼ਿਪਿੰਗ, ਅਸੀਂ ਸ਼ਿਪਿੰਗ ਵਾਲੇ ਨੂੰ ਕਿੱਥੋਂ ਲੱਭਾਂਗੇ ਪੈਸੇ ਲੈਣ ਲਈ? ਇਸ ਕਰਕੇ ਸਾਡੀ ਔਨਲਾਈਨ ਹੀ ਕੰਮ ਚੱਲਦਾ ਜੀ। ਕੋਈ ਇਹੋ ਜਿਹੀ ਨਹੀਂ ਹੋਊ, ਤੁਹਾਡੇ ਨਾਲ ਕੋਈ ਗਲਤ ਕੰਮ ਨਹੀਂ ਹੋਊਗਾ ਕਿ ਤੁਸੀਂ ਪੇਮੈਂਟ ਪਾਤੀ, ਤੁਹਾਡੇ ਤੱਕ ਚੀਜ਼ ਨਹੀਂ ਪਹੁੰਚੂਗੀ। ਇਹੋ ਜਿਹਾ ਕੰਮ ਕਰਨ ਨਾਲ ਭੈਣੋ ਤੁਹਾਨੂੰ ਵੀ ਪਤਾ ਹੈਗਾ ਕੋਈ ਆਪਣਾ ਕੰਮ ਨਹੀਂ ਸ਼ੁਰੂ ਹੋ ਸਕਦਾ। ਅਤੇ ਇਸ ਕਰਕੇ ਆਪਾਂ ਔਨਲਾਈਨ ਹੀ ਰੱਖੇ ਹੋਏ ਨੇ, ਔਡਰ ਔਨਲਾਈਨ ਨੇ। ਦੇਖੋ, ਇਹਦੇ ਨਾਲ ਇਹ ਵਾਲੀ ਬੋਟਮ ਅਤੇ ਸਾਡੇ ਕੋਲ ਦੋ ਤਰ੍ਹਾਂ ਦੀਆਂ ਬੋਟਮ ਆਈਆਂ ਹੋਈਆਂ ਨੇ, ਜਿਹੜੀ ਤੁਹਾਨੂੰ ਪਸੰਦ ਹੋਊਗੀ ਅਤੇ ਉਹ ਤੁਹਾਨੂੰ ਲਾ ਕੇ ਦੇਖੋ। ਦੇਖੋ ਕਿੰਨੀ ਸੋਹਣੀ ਮੈਚਿੰਗ ਹੈ। ਦੇਖੋ, ਦੇਖੋ ਕਿੰਨੀ ਸੋਹਣੀ ਮੈਚਿੰਗ ਬਣੀ, ਕਿੰਨਾ ਸੋਹਣਾ ਗਰਲ ਲੁੱਕ ਦਾ ਸੂਟ ਬਣ ਰਿਹਾ। ਪੈਂਟ ਬਣਾਓ, ਪਲਾਜੋ ਬਣਾਓ, ਜੋ ਵੀ ਤੁਸੀਂ ਪਹਿਨਣਾ ਚਾਹੁੰਦੇ ਹੋ, ਸਲਵਾਰ ਬਣਾਓ, ਜੋ ਵੀ ਕੁਛ ਤੁਸੀਂ ਪਾਉਣਾ ਚਾਹੁੰਦੇ ਹੋ, ਤੁਹਾਡੀ ਪਸੰਦ ਦੇ ਅਨੁਸਾਰ ਬਣੂਗਾ। ਦੇਖੋ ਕਿੰਨਾ ਸੋਹਣਾ ਪ੍ਰਿੰਟ ਡਿਜ਼ਾਈਨ ਹੈ ਜੀ। ਆਪਣੇ ਕੋਲ ਬਹੁਤ ਜ਼ਿਆਦਾ ਕੱਟ ਪੀਸਾਂ ਦਾ ਸਟਾਕ ਆ ਗਿਆ। ਆਪਾਂ ਤੁਹਾਨੂੰ ਬਹੁਤ ਜ਼ਿਆਦਾ ਕੱਟ ਪੀਸ ਲੈ ਕੇ ਆਉਂਦੇ। ਮੇਰੀਆਂ ਭੈਣਾਂ ਦੀ ਡਿਮਾਂਡ ਹੀ ਇਹੀ ਰਹਿੰਦੀ ਹੈ ਕਿ ਕੱਟ ਪੀਸ ਲੈ ਕੇ ਆਵੋ। ਦੇਖੋ, ਇਹ ਚਿਕਨ ਦੀ ਬੋਟਮਾਂ ਲੈ ਕੇ ਆਏ ਹਾਂ ਇਹ ਵਾਲੇ ਡਿਜ਼ਾਈਨ ਦੇ ਵਿੱਚ। ਦੇਖੋ ਕਿੰਨਾ ਸੋਹਣਾ ਕੰਟਰਾਸਟ ਹੈ। ਦੇਖੋ ਜੀ, ਆਪਾਂ ਤੁਹਾਨੂੰ ਐਵੇਂ ਬੋਟਮ ਵੀ ਲਾ ਕੇ ਦੇਵਾਂਗੇ ਜੇ ਤੁਸੀਂ ਐਵੇਂ ਲੈਣੀ ਹੈ। ਬਹੁਤ ਸੋਹਣੇ ਰੰਗ ਰਸੀਆ ਦੇ ਬ੍ਰੈਂਡ ਦੇ ਕੱਟ ਪੀਸ ਨੇ ਜੀ। ਕੁਝ ਕੁ ਪੀਸ ਅਲੱਗ-ਅਲੱਗ ਤੋਂ ਹੁੰਦੇ ਨੇ, ਉਹ ਤੁਹਾਨੂੰ ਆਪਾਂ ਮੈਸੇਜ ਦੇ ਵਿੱਚ ਦੱਸ ਸਕਦੇ ਹਾਂ ਵੀ ਕਿਸ ਬ੍ਰੈਂਡ ਦਾ ਹੈਗਾ ਅਤੇ ਕਿਸ ਤਰ੍ਹਾਂ ਦਾ ਹੈਗਾ, ਅਤੇ ਮੈਸੇਜ ਕਰਕੇ ਹੀ ਤੁਸੀਂ ਮੀਟਰ ਪੁੱਛ ਸਕਦੇ ਹੋਗੇ। ਅਤੇ ਅਲੱਗ ਤੋਂ ਇਹਨਾਂ ਦੇ ਵਿੱਚ ਦੇਖੋ ਜੀ, ਕੋਈ 2 ਮੀਟਰ ਦੀ ਸ਼ਰਟ ਹੈ, ਕੋਈ 2.5 ਦੀ ਹੈ, ਕੋਈ 3 ਮੀਟਰ ਹੈਗਾ, ਕੋਈ 4 ਹੈਗਾ, ਸਾਰੇ ਅਲੱਗ-ਅਲੱਗ ਤੋਂ ਨੇਗੇ। ਕੋਈ 3.5 ਮੀਟਰ ਦਾ ਪੀਸ ਆ ਜਾਂਦਾ ਹੈਗਾ, ਕੋਈ ਦੋ ਪੀਸ ਇਕੱਠੇ ਕਰਕੇ 5 ਮੀਟਰ ਦਾ ਸੂਟ ਵੀ ਬਣ ਜਾਂਦਾ। ਦੇਖੋ, ਇਹ ਵਾਲਾ 3 ਮੀਟਰ ਹੈ ਜੀ ਬਲੈਕ ਦੇ ਵਿੱਚ। ਇਹ ਸੰਦੂਰ ਮੈਚਿੰਗ ਸੂਟ ਹੈ ਜੀ, ਬਹੁਤ ਸੋਹਣਾ ਬਣ ਰਿਹਾ ਹੈ ਵੀ। ਦੇਖੋ ਕਿੰਨੀ ਸੋਹਣੀ ਚੀਜ਼ ਹੈ ਵੀ। ਇਸ ਕਰਕੇ ਅਸੀਂ ਅਲੱਗ-ਅਲੱਗ ਤੋਂ ਤੁਹਾਡੇ ਲਈ ਪ੍ਰਿੰਟ ਡਿਜ਼ਾਈਨ ਲੈ ਕੇ ਆਉਂਦੇ ਹਾਂ ਕਿ ਮੇਰੀਆਂ ਭੈਣਾਂ ਨੂੰ ਪਸੰਦ ਆਉਣ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਜੀ, ਸਕਿੱਪ ਨਾ ਕਰਿਆ ਕਰੋ। ਮੇਰੀਆਂ ਭੈਣਾਂ ਲਈ ਬਹੁਤ ਵੱਡੇ ਆਫਰ, ਬਹੁਤ ਜ਼ਿਆਦਾ ਤੋਹਫੇ ਲੈ ਕੇ ਆਏ ਆਂਗੇ। ਇਸ ਕਰਕੇ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਧਿਆਨ ਦੇ ਨਾਲ ਜ਼ਰੂਰ ਦੇਖਿਆ ਕਰੋ ਐਂਡ ਤੱਕ। ਜਦੋਂ ਆਪਾਂ ਐਂਡ ਤੱਕ ਵੀਡੀਓ ਦੇ ਦੇਖੋ ਜੀ, ਇਹਨੂੰ ਆਪਾਂ ਇਹਦੇ ਨਾਲ ਵੀ ਮੈਚਿੰਗ ਕਰ ਸਕਦੇ ਹਾਂ। ਜਿਸ ਤਰ੍ਹਾਂ ਦੀ ਤੁਹਾਡੀ ਚੁਆਇਸ ਹੋਊਗੀ, ਆਪਾਂ ਉਸ ਤਰ੍ਹਾਂ ਹੀ ਤੁਹਾਨੂੰ ਮੈਚਿੰਗ ਕਰਕੇ ਦੇਵਾਂਗੇ। ਦੇਖੋ ਜੀ, ਬਲੈਕ ਦੇ ਨਾਲ ਵੀ ਇਹ ਬੋਟਮ ਕੱਢੀ ਹੋਈ ਮਿਲ ਜਾਂਦੀ ਹੈ।
ਦੇਖੋ, ਇਹ ਵਾਲਾ ਪ੍ਰਿੰਟ ਡਿਜ਼ਾਈਨ, ਲਾਈਟ ਡਾਰਕ ਸਾਰੇ ਸੂਟ ਨੇ। ਆਪਣੀਆਂ ਮੰਮੀਆਂ ਦੇ ਪਹਿਨਣ ਵਾਲੇ ਸੂਟ ਵੀ ਨੇ, ਗਰਲਜ਼ ਲੁੱਕ ਦੇ ਵੀ ਸੂਟ ਨੇ ਤੇ 40-50 ਏਜ ਦੀ ਉਮਰ ਦੀਆਂ ਭੈਣਾਂ ਦੇ ਲਈ ਪਾਉਣ ਵਾਲੇ ਸੂਟ ਵੀ ਨੇ। ਹਰ ਇੱਕ ਦੇ ਲਈ ਇਹ 340 ਹੈ ਜੀ। ਦੇਖੋ, ਹਰ ਇੱਕ ਤਰ੍ਹਾਂ ਦੀ ਏਜ ਵਾਲੀਆਂ ਭੈਣਾਂ ਲਈ ਆਪਾਂ ਕੱਟ ਪੀਸ ਲੈ ਕੇ ਆਉਂਦੇ ਹਾਂ ਤੇ ਆਪਣੀਆਂ ਨਾਨੀਆਂ ਦਾਦੀਆਂ ਸਭ ਦੀ, ਸਾਰਿਆਂ ਦੀ ਉਮਰ ਲਈ ਆਪਾਂ ਕੱਟ ਪੀਸ ਲੈ ਕੇ ਆਉਂਦੇ ਹਾਂ। ਇਸ ਕਰਕੇ ਵੀਡੀਓ ਨੂੰ ਪਿਆਰ ਸਤਿਕਾਰ ਦੇ ਨਾਲ ਜ਼ਰੂਰ ਦੇਖਿਆ ਕਰੋ ਜੀ ਵੀਡੀਓ ਨੂੰ ਐਂਡ। ਦੇਖੋ ਜੀ, ਇਹ 3 ਮੀਟਰ ਦਾ ਪੀਸ ਰਹਿਣ ਵਾਲਾ ਹੈ ਜੀ। ਬਹੁਤ ਸੋਹਣਾ ਫਰੋਜੀ ਕਲਰ ਦੇ ਵਿੱਚ ਹੈ, ਬਹੁਤ ਸੋਹਣੇ ਪ੍ਰਿੰਟ ਡਿਜ਼ਾਈਨ ਆਏ ਹੋਏ ਨੇ ਜੀ। ਸਕਿੱਪ ਨਾ ਕਰਿਆ ਕਰੋ ਭੈਣੋ, ਵੀਡੀਓ ਨੂੰ ਪੂਰੀ ਧਿਆਨ ਨਾਲ ਦੇਖਿਆ ਕਰੋ। ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਤਾਂ ਕਿ ਤੁਹਾਨੂੰ ਇੱਕ ਤੋਂ ਇੱਕ ਨਵੇਂ ਤੋਂ ਨਵਾਂ ਸੋਹਣੇ ਪ੍ਰਿੰਟ ਡਿਜ਼ਾਈਨ ਦੇਖਣ ਨੂੰ ਮਿਲ ਜਾਣ। ਹੋ ਸਕਦਾ ਤੁਸੀਂ ਵੀਡੀਓ ਨੂੰ ਸਕਿੱਪ ਕਰ ਲਵੋ ਤੇ ਵਧੀਆ ਜ਼ਿਆਦਾ ਪਸੰਦ ਦੇ ਪੀਸ ਤੁਹਾਡੇ ਵਿੱਚ ਰਹਿ ਜਾਣ। ਇਸ ਕਰਕੇ ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ। ਦੇਖੋ ਜੀ, ਇਹ ਦੋ ਕਲਰਾਂ ਦੇ ਵਿੱਚ ਦੇਖੋ ਇਹਦੀ ਮੈਚਿੰਗ ਕਿੰਨੀ ਸੋਹਣੀ ਬਣ ਰਹੀ ਹੈ, ਕਿੰਨੇ ਸੋਹਣਾ ਡਿਜ਼ਾਈਨ ਕਲਰ ਹੈਗਾ। ਹਰ ਇੱਕ ਭੈਣ ਨੂੰ ਪਸੰਦ ਆਉਂਦੇ ਨੇ ਜੀ। ਇਹ 2.5 ਮੀਟਰ ਦੀ ਬਾਟਮ ਹੈਗੀ ਤੇ ਇਹ 2 ਮੀਟਰ ਸ਼ਰਟ ਦਾ ਪੀਸ ਹੈ ਜੀ। ਦੇਖੋ, ਇਹਦੇ ਵਿੱਚ ਅਗਲਾ ਕਲਰ ਇਹ ਵਾਲਾ ਹੈਗਾ, ਇਹ ਵੀ 2 ਮੀਟਰ ਦੀ ਸ਼ਰਟ ਦਾ ਪੀਸ ਹੈ ਜੀ।
Online payment.
ਕਿੰਨਾ ਸੋਹਣਾ ਕੰਟਰਾਸਟ ਬਣ ਰਿਹਾ ਜੀ। ਇਹਨੂੰ ਚਾਹੇ ਆਪਾਂ ਆਫ ਵਾਈਟ ਨਾਲ ਲਾ ਲਵੋ, ਚਾਹੇ ਆਪਾਂ ਮੈਚਿੰਗ ਕਰ ਲਵੋ ਪਲੇਨ ਸਲਵਾਰ ਦੇ ਨਾਲ ਜੀ। ਦੇਖੋ ਜੀ ਅਗਲਾ ਕਲਰ, ਬਹੁਤ ਸੋਹਣੇ ਰੰਗ ਡਿਜ਼ਾਈਨ ਨੇ ਭੈਣੋ। ਬਹੁਤ ਮਿਹਨਤ ਦੇ ਨਾਲ ਤੁਹਾਡੇ ਲਈ ਆਪਾਂ ਇੱਕ ਤੋਂ ਇੱਕ ਪਸੰਦ ਕਰਾਉਣ ਲਈ ਪੀਸ ਲੈ ਕੇ ਆਉਂਦੇ ਹਾਂ ਤੇ ਵੀਡੀਓ ਨੂੰ ਪਿਆਰ ਸਤਿਕਾਰ ਜ਼ਰੂਰ ਦਿਆ ਕਰੋ ਤੇ ਲੈਣਾ ਨਾ ਲੈਣਾ ਉਹ ਤੁਹਾਡੀ ਮਰਜ਼ੀ ਹੈ, ਤੁਹਾਡੀ ਚੁਆਇਸ, ਤੁਹਾਡੀ ਪਸੰਦ ਹੁੰਦੀ ਹੈ। ਦੇਖੋ, ਤੇ ਵੀਡੀਓ ਨੂੰ ਜਦੋਂ ਵੀ ਦੇਖਦੇ ਹੋ, ਜਾਣੀ ਐਂਡ ਤੱਕ ਵੀਡੀਓ ਜ਼ਰੂਰ ਦੇਖ ਲਿਆ ਕਰੋ, ਪਿਆਰ ਵੀਡੀਓ ਨੂੰ ਜ਼ਰੂਰ ਦਿਆ ਕਰੋ ਤੇ ਮੇਰੀਆਂ ਭੈਣਾਂ ਨੇ ਵਧੀਆ ਸੋਹਣੇ ਸੋਹਣੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਇੱਕ ਮੇਰੀ ਭੈਣ ਲੌਂਗੋਵਾਲ ਤੋਂ ਹੈ ਜੀ, ਉਹ ਮੈਨੂੰ ਬਹੁਤ ਵਧੀਆ ਕਮੈਂਟ ਕਰਦੀ ਹੈਗੀ। ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਬਹੁਤ ਧੰਨਵਾਦ ਕਰਦੀ ਹਾਂ ਉਸ ਭੈਣ ਦਾ ਜੋ ਮੈਨੂੰ ਇੰਨੇ ਪਿਆਰ ਸਤਿਕਾਰ ਦੇ ਨਾਲ ਕਮੈਂਟ ਕਰਦੀ ਹੈਗੀ ਤੇ ਉਹਨੇ ਬਹੁਤ ਵਧੀਆ ਕਮੈਂਟ ਕੀਤੇ ਹੁੰਦੇ ਨੇ ਹੋਰ ਸਾਰੀਆਂ ਭੈਣਾਂ ਦੇ ਵੀ। ਤੇ ਉਸ ਭੈਣ ਦਾ ਆਪਣਾ ਪਿੰਡ ਦਾ ਨਾਮ ਲਿਆ ਹੈ, ਇਸ ਕਰਕੇ ਮੈਂ ਪਿੰਡ ਦਾ ਨਾਮ ਲੈ ਰਹੀ ਹਾਂ। ਉਹ ਲੌਂਗੋਵਾਲ ਤੋਂ ਨੇ ਭੈਣ ਤੇ ਹੋਰ ਮੇਰੀਆਂ ਭੈਣਾਂ ਨੇ ਜਿਹੜੀਆਂ, ਉਹਨਾਂ ਦੇ ਵੀ ਮੈਨੂੰ ਬਹੁਤ ਸੋਹਣੇ ਕਮੈਂਟ ਆਉਂਦੇ ਨੇਗੇ, ਬਹੁਤ ਸੋਹਣਾ ਵੀਡੀਓ ਨੂੰ ਪਿਆਰ ਦਿੰਦੀਆਂ ਨੇ ਤੇ ਲਾਈਕ, ਕਮੈਂਟ, ਸ਼ੇਅਰ ਭੈਣੋ ਜ਼ਰੂਰ ਕਰ ਦਿਆ ਕਰੋ। ਤੇ ਆਪਾਂ ਕੋਈ ਵੀ ਤਿਉਹਾਰ ਆਇਆ ਕਰੂਗਾ, ਆਪਾਂ ਆਫਰ ਵੀ ਲਾਇਆ ਕਰਾਂਗੇ ਤੇ ਤੁਸੀਂ ਵੀਡੀਓ ਨੂੰ ਪੱਕਾ ਦੇਖ ਲਿਆ ਕਰੋ, ਆਪਣੀ ਹਰ ਵੀਡੀਓ ਨੂੰ ਜ਼ਰੂਰ ਧਿਆਨ ਦੇ ਨਾਲ ਦੇਖਿਆ ਕਰੋ। ਦੇਖੋ ਜੀ, ਇਹ ਆਫ ਵਾਈਟ ਦੇ ਨਾਲ ਕਿੰਨੇ ਸੋਹਣੇ ਬਣ ਰਹੇ ਨੇ। ਦੇਖੋ ਜੀ, ਇਹਨਾਂ ਦੀ ਮੈਚਿੰਗ ਇੱਕ ਤੋਂ ਇੱਕ ਹਟ ਕੇ ਮੈਚਿੰਗ ਆ ਜੀ। ਇਹ 2-2 ਮੀਟਰ ਕੱਪੜਾ ਸ਼ਰਟ ਦਾ ਹੈ ਜੀ। ਤੁਸੀਂ ਵੀਡੀਓ 'ਚ ਵਿੱਚ ਦੇਖ ਲਿਆ ਕਰੋ, ਜੇ ਕਈ ਵਾਰ ਤੁਸੀਂ ਪੀਸ ਲੈਣਾ ਹੁੰਦਾ, ਆਪਣਾ ਪੀਸ ਵਿੱਚ ਬੋਲਿਆ ਹੋਇਆ ਹੁੰਦਾ, ਤੁਸੀਂ ਵੀਡੀਓ ਨੂੰ ਹੀ ਦੁਬਾਰਾ ਲਾ ਕੇ ਦੇਖ ਲਿਆ ਕਰੋ ਵੀ ਕਿੰਨੇ ਮੀਟਰ ਦਾ ਪੀਸ ਹੈ ਇਹ ਵਾਲਾ।
ਦੇਖੋ ਜੀ, ਬਹੁਤ ਸੋਹਣਾ ਇਹਦਾ ਵੀ ਇਹਦੇ ਨਾਲ ਮੈਚਿੰਗ ਹੋ ਰਹੀ ਹੈ ਤੇ ਇੱਕ ਤੋਂ ਇੱਕ ਹਟ ਕੇ ਡਿਜ਼ਾਈਨ ਹੈ ਜੀ। ਬਹੁਤ ਜ਼ਿਆਦਾ ਪੀਸ ਨੇ, ਇਸ ਕਰਕੇ ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਓ, ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਦੇਖਿਆ ਕਰੋ ਜੀ। ਤੇ ਆਪਾਂ ਅਗਲੀ ਵੀਡੀਓ ਵੀ ਕੱਟ ਪੀਸਾਂ ਦੀ ਲੈ ਕੇ ਆਵਾਂਗੇ। ਜੇ ਤੁਸੀਂ ਇਸ ਵੀਡੀਓ ਨੂੰ ਪਿਆਰ ਦੇ ਨਾਲ ਦੇਖੋਗੇ ਤਾਂ ਆਪਾਂ ਅਗਲੀ ਵੀਡੀਓ ਵੀ ਲੈ ਕੇ ਆਵਾਂਗੇ। ਸਕਿੱਪ ਨਾ ਕਰਿਓ ਵੀਡੀਓ ਨੂੰ। ਧੰਨਵਾਦ ਭੈਣੋ, ਮਿਲਾਂਗੇ ਅਗਲੀ ਵੀਡੀਓ ਦੇ ਨਾਲ।